ਸਿਰਫ ਇੱਕ ਪਲ ਦੇ ਲਈ ਸੋਚੋ, ਇੱਕ ਉੱਨੀ ਸਾਲਾ ਨੌਜਵਾਨ ਜਿਸ ਦੀ ਉਮਰ ਹਲੇ ਸਕੂਲ ਜਾਂ ਕਾਲਜ ਜਾਣ ਦੀ ਹੈ, ਦੋਸਤਾਂ ਨਾਲ ਮਜ਼ੇ ਕਰਨ ਦੀ ਹੈ, ਖੇਡਣ ਕੁੱਦਣ ਦੀ ਹੈ ਜਾਂ ਘੁੰਮਣ ਫਿਰਨ ਦੀ ਵੀ ਕਹਿ ਸਕਦੇ ਹੋ, ਪਰ ਅੱਜ ਉਹ ਨੌਜਵਾਨ ਇੱਕ ਇਹੋ ਜਿਹੇ ਮੋੜ ਤੇ ਖੜਾ ਹੈ ਜਿੱਥੇ ਉਹ ਘਰ ਦੇ ਵਿੱਚ ਬੰਬ ਬਣਾ ਰਿਹਾ ਹੈ। ਇਹ ਕਹਾਣੀ ਸਾਨੂੰ ਇੱਕ ਇਹੋ ਜਿਹੇ ਚੌਰਾਹੇ ਤੇ ਲਿਆ ਕੇ ਖੜਾ ਕਰ ਦਿੰਦੀ ਹੈ ਜਿੱਥੇ ਅਸੀਂ ਸੋਚਣ ਨੂੰ ਮਜਬੂਰ ਹੋ ਰਹੇ ਹਾਂ ਕਿ ਕਿਵੇਂ ਇੱਕ ਨੌਜਵਾਨ ਆਪਣੇ ਜੀਵਨ ਨੂੰ ਆਨਲਾਈਨ ਦੁਨੀਆ ਦੇ ਨਾਲ ਜੋੜ ਕੇ ਖਤਰੇ ਦੇ ਵਿੱਚ ਪਾ ਰਿਹਾ ਹੈ। ਬਠਿੰਡਾ ਦੇ ਜਿੰਦ ਪਿੰਡ ਤੋਂ ਆਈ ਇਹ ਚੌਂਕਾਉਣ ਵਾਲੀ ਖਬਰ ਨੇ ਸਿਰਫ ਪਿੰਡ ਦੀ ਹੀ ਨਹੀਂ, ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਸ ਸਤੰਬਰ ਨੂੰ ਦਿਨ ਦੇ ਸਮੇਂ ਘਟਿਤ ਇਹ ਘਟਨਾ ਦੋ ਵਾਰੀ ਹੋਈ ਜਦੋਂ ਬੰਬ ਫਟਿਆ। ਇਸ ਦੌਰਾਨ ਉੱਨੀ ਸਾਲਾ ਗੁਰਪ੍ਰੀਤ ਸਿੰਘ ਅਤੇ ਉਸਦੇ ਪਿਤਾ ਜਗਤਾਰ ਸਿੰਘ ਜ਼ਖਮੀ ਹੋਏ। ਦੋਹਾਂ ਨੂੰ ਤੁਰੰਤ ਬਠਿੰਡੇ ਦੇ ਏਮਜ਼ ਹਸਪਤਾਲ ਭੇਜਿਆ ਗਿਆ, ਜਿੱਥੇ ਇਲਾਜ ਚੱਲ ਰਿਹਾ ਸੀ। ਨਾਲ ਹੀ ਪੁਲਿਸ ਨੇ ਗੁਰਪ੍ਰੀਤ ਤੋਂ ਵਿਸਫੋਟਕ ਅਤੇ ਉਸ ਦਾ ਜੋ ਵੀ ਨਿਰਮਾਣ ਸਮੱਗਰੀ ਸੀ, ਉਸ ਨੂੰ ਕਾਬੂ ਕੀਤਾ। ਦੇਖਿਆ ਜਾਏ ਤਾਂ ਇਹ ਘਟਨਾ ਸਿਰਫ ਇੱਕ ਬੰਬ ਬਣਾਉਣ ਦੀ ਨਹੀਂ ਹੈ, ਇਹ ਇੱਕ ਵੱਡਾ ਸੁਨੇਹਾ ਹੈ ਕਿ ਕਿਵੇਂ ਨੌਜਵਾਨ ਆਨਲਾਈਨ ਖਤਰਨਾਕ ਸਮੱਗਰੀ ਅਤੇ ਨਾਲ ਹੀ ਕੱਟੜਪੰਥੀ ਪ੍ਰਭਾਵ ਹੇਠ ਆਪਣੇ ਜੀਵਨ ਨੂੰ ਖਤਰੇ ਦੇ ਵਿੱਚ ਫਸਾ ਰਹੇ ਹਨ। ਜਾਂਚ ਦੇ ਨਤੀਜੇ ਦਿਖਾਉਂਦੇ ਹਨ ਕਿ ਗੁਰਪ੍ਰੀਤ ਨੇ ਆਨਲਾਈਨ ਖਤਰਨਾਕ ਰਸਾਇਣ ਮੰਗਾਏ ਅਤੇ ਨਾਲ ਹੀ ਮਸੂਦ ਅਜ਼ਹਰ, ਜੋ ਕਿ ਇੱਕ ਟੈਰਰਿਸਟ ਗਿਰੋਹ ਦਾ ਆਤੰਕਵਾਦੀ ਹੈ, ਉਸ ਦੀਆਂ ਵੀਡੀਓਜ਼ ਦੇਖ ਕੇ ਉਹ ਪ੍ਰਭਾਵਿਤ ਹੋਇਆ। ਉਸਨੇ ਆਪਣੇ ਘਰ ਦੇ ਅੰਦਰ ਬੰਕਰ ਬਣਾਏ ਤਾਂ ਕਿ ਜੰਮੂ ਖੇਤਰ, ਖਾਸ ਕਰਕੇ ਕਠੂਆ ਦੇ ਵਿੱਚ ਉਹ ਆਤਮਘਾਤੀ ਹਮਲਾ ਕਰ ਸਕੇ। ਪੁਲਿਸ ਅਤੇ ਸੁਰੱਖਿਆ ਏਜੰਸੀਆਂ ਨੇ ਗੁਰਪ੍ਰੀਤ ਦੇ ਘਰ ਦੀ ਤਲਾਸ਼ੀ ਕੀਤੀ, ਜਿੱਥੇ ਖਤਰਨਾਕ ਰਸਾਇਣ ਮਿਲੇ। ਘਰ ਦੇ ਹਰ ਕੋਨੇ ਨੂੰ ਸਰਚ ਆਪਰੇਸ਼ਨ ਦੇ ਨਾਲ ਲੱਭਿਆ ਗਿਆ, ਸੈਂਪਲ ਲਏ ਗਏ ਹਨ, ਨਾਲ ਹੀ ਫੋਰੈਂਸਿਕ ਜਾਂਚ ਵੀ ਕੀਤੀ ਗਈ ਹੈ। ਇਹ ਸਿਰਫ ਇੱਕ ਘਟਨਾ ਨਹੀਂ, ਬਲਕਿ ਸਾਡੇ ਨੌਜਵਾਨਾਂ ਦੇ ਲਈ ਇੱਕ ਵੱਡੀ ਚੇਤਾਵਨੀ ਹੈ। ਕਿਵੇਂ ਆਨਲਾਈਨ ਪ੍ਰਭਾਵ ਅਤੇ ਕੱਟੜਪੰਥੀ ਸਮੱਗਰੀ ਕਿਸੇ ਨੌਜਵਾਨ ਨੂੰ ਖਤਰਨਾਕ ਦਿਸ਼ਾ ਦੇ ਵਿੱਚ ਲੈ ਕੇ ਜਾ ਸਕਦੀ ਹੈ, ਇਹ ਇਸ ਦਾ ਇੱਕ ਵੱਡਾ ਉਦਾਹਰਣ ਹੈ। ਗੁਰਪ੍ਰੀਤ ਸਿੰਘ ਗ੍ਰੈਜੂਏਸ਼ਨ ਦੀ ਪੜ੍ਹਾਈ ਦੇ ਪਹਿਲੇ ਸਾਲ ਦਾ ਵਿਦਿਆਰਥੀ ਹੈ, ਇੱਕ ਆਮ ਨੌਜਵਾਨ ਜੋ ਆਪਣੇ ਜੀਵਨ ਦੇ ਵਿੱਚ ਸੁਪਨੇ ਦੇਖਦਾ ਹੈ, ਪਰ ਉਹ ਕੀ ਕਰ ਰਿਹਾ ਹੈ? ਉਹ ਆਨਲਾਈਨ ਵੀਡੀਓਜ਼ ਦੇ ਪ੍ਰਭਾਵ ਹੇਠ ਆਤੰਕਵਾਦੀ ਰਸਾਇਣਾਂ ਦੇ ਨਾਲ ਖੇਡ ਰਿਹਾ ਹੈ। ਇਸ ਘਟਨਾ ਨੇ ਸਾਡੇ ਸਮਾਜ ਲਈ ਸਿੱਧਾ ਸੁਨੇਹਾ ਦਿੱਤਾ ਹੈ ਕਿ ਨੌਜਵਾਨਾਂ ਨੂੰ ਸਹੀ ਮਾਰਗਦਰਸ਼ਨ, ਸੁਰੱਖਿਆ ਤੇ ਨਾਲ ਹੀ ਜਾਗਰੂਕਤਾ ਦੀ ਕਿੰਨੀ ਲੋੜ ਹੈ। ਇਸ ਘਟਨਾ ਤੋਂ ਬਾਅਦ ਗੁਰਪ੍ਰੀਤ ਨੂੰ ਤੁਰੰਤ ਹੀ ਸੱਤ ਦਿਨਾਂ ਦੀ ਰਿਮਾਂਡ ਲਈ ਭੇਜਿਆ ਗਿਆ ਹੈ। ਇਸ ਮਾਮਲੇ ਦੀ ਜਾਂਚ ਦੇ ਵਿੱਚ ਪੰਜਾਬ ਪੁਲਿਸ, ਆਈਬੀਟੀ ਅਤੇ ਇਸ ਦੇ ਨਾਲ ਹੀ ਐਨਆਈਏ ਅਤੇ ਜੰਮੂ ਪੁਲਿਸ ਸ਼ਾਮਿਲ ਹਨ। ਇਹ ਘਟਨਾ ਸਿਰਫ ਬਠਿੰਡਾ ਹੀ ਨਹੀਂ, ਸਾਰੇ ਪੰਜਾਬ ਨੂੰ ਚੇਤਾਵਨੀ ਦੇ ਰਹੀ ਹੈ ਕਿ ਖਤਰਨਾਕ ਸਮੱਗਰੀ ਅਤੇ ਆਨਲਾਈਨ ਪ੍ਰਭਾਵ ਕਿਸੇ ਵੀ ਨੌਜਵਾਨ ਦੀ ਜ਼ਿੰਦਗੀ ਬਦਲ ਸਕਦਾ ਹੈ। ਇਹ ਕਹਾਣੀ ਸਾਡੇ ਲਈ ਇੱਕ ਦਰਸਾਉਣ ਵਾਲੀ ਘਟਨਾ ਹੈ। ਇੱਕ ਨੌਜਵਾਨ ਜੋ ਦੋਸਤਾਂ ਨਾਲ ਖੇਡਣਾ ਜਾਂ ਕਾਲਜ ਜਾਣ ਦੀ ਉਮਰ ਦੇ ਵਿੱਚ ਹੈ, ਉਹ ਕਿਵੇਂ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪਾ ਰਿਹਾ ਹੈ। ਇਹ ਘਟਨਾ ਨੇ ਸਿੱਧੇ ਸੰਦੇਸ਼ ਦਿੱਤੇ ਹਨ ਕਿ ਸੁਰੱਖਿਆ, ਜਾਗਰੂਕਤਾ ਅਤੇ ਨਾਲ ਹੀ ਸਮਾਜਿਕ ਮਦਦ ਦੇ ਬਿਨਾਂ ਖਤਰਾ ਕਿੰਨਾ ਨੇੜੇ ਆ ਸਕਦਾ ਹੈ। ਤੁਸੀਂ ਵੀ ਕਮੈਂਟਾਂ ਦੇ ਰਾਹੀਂ ਆਪਣੀ ਟਿੱਪਣੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਣੇ ਰਹੋ PUNJAB NOW TV ਦੇ ਨਾਲ।